ਜਦੋਂ ਖਿੱਚਾਂਗੇ, ਦੋਨਾਂ ਗੋਡਿਆਂ ਦਾ ਜਿਹੜਾ ਗੈਪ ਹੈ ਉਹ ਵਧਣਾ ਸ਼ੁਰੂ ਹੋ ਜਾਏਗਾ। ਔਰ ਇੱਥੇ ਆਪਾਂ ਹੋਲਡ ਕਰਾਂਗੇ, ਸਾਹਮਣੇ ਦੇਖਾਂਗੇ ਦਸ ਸੈਕਿੰਡ। ਇੱਕ, ਦੋ, ਤਿੰਨ, ਚਾਰ, ਪੰਜ, ਛੇ, ਸੱਤ, ਅੱਠ, ਨੌਂ। ਸਤਿ ਸ਼੍ਰੀ ਅਕਾਲ ਫਰੈਂਡਸ, ਮੈਂ ਤੁਹਾਡਾ ਹੋਸਟ ਡਾਕਟਰ ਗੁਰਸ਼ੇਰ, ਡਾਕਟਰ Gursher Vlogs ਦੇ ਵਿੱਚ ਤੁਹਾਡਾ ਇੱਕ ਵਾਰ ਫੇਰ ਆਪਾਂ ਸਵਾਗਤ ਕਰਦੇ ਹਾਂ। ਅੱਜ ਦੀ ਵੀਡੀਓ ਦੇ ਵਿੱਚ ਆਪਾਂ ਡਿਸਕਸ ਕਰਨ ਜਾ ਰਹੇ ਹਾਂ ਕਿ ਤੁਹਾਡੇ ਗੋਡਿਆਂ ਦਾ ਗੈਪ ਬਿਲਕੁਲ ਹੀ ਘਟ ਗਿਆ ਹੈ, ਤੁਹਾਡੇ ਗੋਡੇ ਹੈ ਜੋ ਬਿਲਕੁਲ ਇਦਾਂ ਜੁੜ ਗਏ ਨੇ। ਇਹ ਹੋ ਗਈ ਫੀਮਰ ਬੋਨ, ਇਹ ਹੋ ਗਈ ਟੀਬੀਆ ਬੋਨ ਔਰ ਇਸ ਦੇ ਵਿਚਾਲੇ ਬਿਲਕੁਲ ਵੀ ਗੈਪ ਨਹੀਂ ਰਿਹਾ ਔਰ ਡਾਕਟਰ ਨੇ ਤੁਹਾਨੂੰ ਸਰਜਰੀ ਲਈ ਕਹਿ ਦਿੱਤਾ ਹੈ, ਪਰ ਤੁਹਾਡਾ ਬਜਟ ਨਹੀਂ ਹੈ, ਤੁਹਾਨੂੰ ਕੋਈ ਕੰਪਲਿਕੇਸ਼ਨ ਹੈ, ਕੋਈ ਸ਼ੂਗਰ ਹੈ, ਕੋਈ ਹਾਰਟ ਦੀ ਸਮੱਸਿਆ, ਕੋਈ ਹੋਰ ਪ੍ਰੋਬਲਮ ਕਰਕੇ ਤੁਹਾਡਾ ਆਪਰੇਸ਼ਨ ਨਹੀਂ ਹੋ ਸਕਦਾ। ਤੁਸੀਂ ਘਬਰਾਓ ਨਾ, ਸਿਰਫ ਪੰਜ ਕਸਰਤਾਂ ਜਿਹੜੀਆਂ ਤੁਹਾਨੂੰ ਅੱਜ ਦੱਸਣ ਲੱਗੇ ਹਾਂ, ਅਗਰ ਤੁਸੀਂ ਇਹ ਪੰਜ ਕਸਰਤਾਂ ਘਰ ਦੇ ਵਿੱਚ ਕਰਨੀਆਂ ਸ਼ੁਰੂ ਕਰ ਦੋਗੇ ਤਾਂ ਤੁਸੀਂ ਗੋਡਿਆਂ ਦੇ ਗੈਪ ਨੂੰ ਵਧਾ ਸਕਦੇ ਹੋ, ਕਿਉਂਕਿ ਇਹੀ ਕਸਰਤਾਂ ਅਸੀਂ ਆਪਣੇ ਕਲੀਨਿਕ ਤੇ ਕਰਾਉਂਦੇ ਹਾਂ ਔਰ ਆਪਾਂ ਸੋਚਿਆ ਵੀ ਇਹੀ ਕਸਰਤਾਂ ਆਪਾਂ ਤੁਹਾਨੂੰ ਦੱਸੀਏ, ਤੁਹਾਡਾ ਵੀ ਘਰ ਬੈਠੇ ਫਾਇਦਾ ਹੋਣਾ ਚਾਹੀਦਾ। ਅਗਰ ਤੁਸੀਂ ਮੈਨੂੰ ਨਹੀਂ ਜਾਣਦੇ ਹੋ, ਮੇਰਾ ਨਾਮ ਹੈ ਡਾਕਟਰ ਗੁਰਸ਼ੇਰ ਸਿੰਘ ਸਰਾਂ। ਪਿਛਲੇ ਦਸ ਸਾਲ ਤੋਂ ਅਸੀਂ ਮੁੱਲਾਂਪੁਰ ਦਾਖਾ, ਜ਼ਿਲ੍ਹਾ ਲੁਧਿਆਣਾ, ਪੰਜਾਬ ਦੇ ਵਿੱਚ ਆਪਣਾ ਕਲੀਨਿਕ ਰਨ ਕਰਦੇ ਹਾਂ। ਸਾਡੀਆਂ ਦੋ ਇੰਸਟਾਗ੍ਰਾਮ ਆਈਡੀਜ਼ ਨੇ, ਐਸ ਹਰੀ ਸਿੰਘ ਸਰਾਂ ਫਿਜ਼ੀਓਥੈਰੇਪੀ ਔਰ ਦੂਸਰੀ ਆਈਡੀ ਹੈ ਡਾਕਟਰ ਗੁਰਸ਼ੇਰ ਸਿੰਘ, ਸਾਨੂੰ ਉੱਥੇ ਫੋਲੋ ਜ਼ਰੂਰ ਕਰੋ। ਔਰ ਸਾਡਾ ਫੇਸਬੁੱਕ ਤੇ ਪੇਜ ਹੈ ਐਸ ਹਰੀ ਸਿੰਘ ਸਰਾਂ ਫਿਜ਼ੀਓਥੈਰੇਪੀ ਕਲੀਨਿਕ ਦੇ ਨਾਮ ਤੇ, ਉੱਥੇ ਵੀ ਸਾਨੂੰ ਫੋਲੋ ਕਰੋ। ਔਰ ਤੁਸੀਂ ਸਾਨੂੰ ਸਨੈਪਚੈਟ ਤੇ ਡਾਕਟਰ ਗੁਰਸ਼ੇਰ ਸਿੰਘ ਸਰਾਂ ਦੇ ਨਾਮ ਤੇ ਫੋਲੋ ਕਰ ਸਕਦੇ ਹੋ ਔਰ YouTube channel doctor Gursher Vlogs ਨੂੰ ਸਬਸਕ੍ਰਾਈਬ ਜ਼ਰੂਰ ਕਰੋ। ਬੜੀਆਂ ਆਸਾਨ ਕਸਰਤਾਂ ਨੇ, ਸੋ ਆਓ ਸ਼ੁਰੂ ਕਰੀਏ। ਤੁਸੀਂ ਵੀ ਦਰਦ ਤੋਂ ਪਰੇਸ਼ਾਨ ਹੋ ਤਾਂ ਅੱਜ ਹੀ ਆਰਡਰ ਕਰੋ totally Ayurvedic Kabir pain relief oil. ਕਿਸੇ ਵੀ ਜੋੜਾਂ ਦੇ ਵਿੱਚ ਤੁਹਾਡੇ ਦਰਦ ਹੈ, ਲੱਕ ਦੇ ਵਿੱਚ ਦਰਦ ਹੈ, ਗੋਡਿਆਂ ਦੇ ਵਿੱਚ ਦਰਦ ਹੈ, ਮੋਢਿਆਂ ਦੇ ਵਿੱਚ ਦਰਦ ਹੈ, ਇਸ ਦੀਆਂ ਤੁਸੀਂ ਦਸ ਤੋਂ ਬਾਰਾਂ ਬੂੰਦਾਂ ਹੱਥ ਤੇ ਪਾ ਕੇ ਔਰ ਦਰਦ ਵਾਲੀ ਜਗ੍ਹਾ ਤੇ ਅਪਲਾਈ ਕਰ ਦੇਣਾ ਹੈ। ਦਸ ਤੋਂ ਪੰਦਰਾਂ ਮਿੰਟ ਲਈ ਅਗਰ ਸੱਟ ਪੁਰਾਣੀ ਹੈ ਤਾਂ ਸੇਕ ਦਓਗੇ ਤਾਂ ਇਸ ਦਾ ਅਸਰ ਬਹੁਤ ਜ਼ਿਆਦਾ ਹੋਏਗਾ। ਪਿਛਲੇ ਪੰਜ ਸਾਲ ਤੋਂ ਇਸ ਤੇਲ ਨੂੰ ਅਸੀਂ ਆਪਣੀ ਕਲੀਨਿਕ ਤੇ ਪੇਸ਼ੈਂਟ ਤੇ ਵਰਤ ਰਹੇ ਹਾਂ, ਜਿਸ ਦਾ ਰਿਜ਼ਲਟ ਸੌ ਪਰਸੈਂਟ ਹੈ। ਇਸ ਨੂੰ ਆਰਡਰ ਕਰਨ ਲਈ ਅੱਠ ਨੌਂ ਜ਼ੀਰੋ ਨੌਂ ਜ਼ੀਰੋ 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 ਛੇ ਚਾਰ ਨੰਬਰ ਤੇ ਤੁਸੀਂ ਸੰਪਰਕ ਕਰ ਸਕਦੇ ਹੋ। ਵਨ ਐਕਸਰਸਾਈਜ਼ ਕੀ ਹੈ, ਆਪਾਂ ਦੋ ਦੋ ਕਿਲੋ ਦੇ weight ਕਫਸ ਲੈ ਲੈਣੇ ਨੇ ਔਰ ਇਹਨਾਂ ਨੂੰ ਆਪਾਂ ਇੱਥੇ ਬੰਨ੍ਹ ਦੇਣਾ। ਧਿਆਨ ਨਾਲ ਦੇਖੋ, ਦੋ ਦੋ ਕਿਲੋ ਦੇ ਭਾਰ ਆਪਾਂ ਇਹ, ਔਰ ਇਸ ਨੂੰ ਤੁਸੀਂ ਦਸ ਮਿੰਟ ਸਵੇਰੇ, ਦਸ ਮਿੰਟ ਸ਼ਾਮ ਆਪਾਂ ਲੱਤਾਂ ਹਿਲਾਉਣੀਆਂ ਇਦਾਂ ਕਰਕੇ ਦੇਖੋ, ਇਦਾਂ, ਮਤਲਬ ਦਸ ਮਿੰਟ ਲਈ ਇਹ weight cough. ਇਸ ਨਾਲ ਕੀ ਹੋਏਗਾ, ਅਗਰ ਆਪਾਂ ਇਹ ਭਾਰ ਪਾ ਕੇ ਲੱਤਾਂ ਹਿਲਾਵਾਂਗੇ ਬੈਠ ਕੇ ਜਾਂ ਪੈ ਕੇ, ਆਪਣੇ ਗੋਡਿਆਂ 'ਚ ਦੇਖੋ ਤੁਸੀਂ ਇਹ ਗੈਪ ਹੈ ਜਿਹੜਾ ਵਧਣਾ ਸ਼ੁਰੂ ਹੋ ਜਾਏਗਾ, ਜਿਹੜਾ ਇਹ ਘਟ ਗਿਆ ਸੀ। ਇਦਾਂ ਗੈਪ ਇਹ ਵਧੇਗਾ, ਕਿਉਂਕਿ ਜਦੋਂ ਡਿਸਟਰੈਕਟ ਕਰੇਗਾ ਦੋਨੋਂ ਪਾਸਿਓਂ ਤਾਂ ਉਹ ਗੈਪ ਜਿਹੜਾ ਵਧਣਾ ਸ਼ੁਰੂ ਹੋਏਗਾ ਔਰ ਆਪਣੇ ਦਰਦ ਦਾ ਲੈਵਲ ਘਟਣਾ ਸ਼ੁਰੂ ਹੋਏਗਾ। ਇਹ ਤੁਸੀਂ ਹੌਲੀ ਹੌਲੀ ਵਧਾ ਕੇ ਪੰਦਰਾਂ ਮਿੰਟ ਤੇ ਚਲੇ ਜਾਣਾ, ਪਰ ਸਟਾਰਟਿੰਗ ਦੇ ਵਿੱਚ ਆਪਾਂ ਦਸ ਮਿੰਟ ਲਈ ਕਰਾਂਗੇ। ਇਹ ਹੋਗੀ ਤੁਹਾਡੀ ਨੰਬਰ ਵਨ ਐਕਸਰਸਾਈਜ਼। ਸੋ ਧਿਆਨ ਨਾਲ ਤੁਸੀਂ ਸਮਝ ਗਏ ਹੋਵੋਗੇ, ਦੋਨੋਂ ਲੱਤਾਂ ਇਦਾਂ ਇਦਾਂ ਹਿਲਾਉਣੀਆਂ ਨੇ। ਇਹ ਦੋ ਦੋ ਕਿਲੋ ਦੇ weight cough ਨੇ ਔਰ ਅਗਰ ਤੁਸੀਂ ਇਹ weight cough ਲੈਣਾ ਚਾਹੁੰਦੇ ਹੋ ਤਾਂ ਤਾਂ ਵੀ ਤੁਸੀਂ ਹੇਠ ਲਿਖੇ ਨੰਬਰ ਤੇ WhatsApp ਕਰ ਸਕਦੇ ਹੋ।
ਹੁਣ ਦੂਜੀ ਐਕਸਰਸਾਈਜ਼ ਕੀ ਹੈ? ਆਪਾਂ ਐਂਕਲ ਟੋ ਪੰਪਸ ਕਰਾਂਗੇ। ਕਿਵੇਂ ਕਰਾਂਗੇ? ਇਦਾਂ ਹਿਲਾਓ, ਇੱਕ, ਦੋ, ਤਿੰਨ, ਚਾਰ, ਪੰਜ, ਛੇ, ਸੱਤ, ਅੱਠ, ਨੌ, ਦਸ, ਰਿਲੈਕਸ। ਇਹ ਹੋ ਗਿਆ ਇੱਕ ਸੈੱਟ। ਇਸ ਦੇ ਆਪਾਂ ਪੰਜ ਸੈੱਟ ਲਾਉਣੇ ਆ। ਇੱਕ ਹੋਰ ਲਾ ਕੇ ਦਿਖਾਓ। ਇੱਕ, ਦੋ, ਤਿੰਨ, ਚਾਰ, ਪੰਜ, ਛੇ, ਸੱਤ, ਅੱਠ, ਨੌ, ਦਸ, ਰਿਲੈਕਸ। ਆਪਾਂ ਤੁਹਾਨੂੰ ਦੋ ਸੈੱਟ ਲਾ ਕੇ ਦਿਖਾਏ, ਇਸ ਦੇ ਤੁਸੀਂ ਪੰਜ ਸੈੱਟ ਲਾਓਗੇ। ਇਹ ਹੋ ਗਈ ਦੂਜੀ ਕਸਰਤ। ਤੀਜੀ ਕਸਰਤ ਕੀ ਹੈ? ਇਹੀ ਰੋਲ ਆਪਾਂ ਪਿੰਜਣੀ ਦੇ ਥੱਲੇ ਰੱਖ ਦੇਣਾ ਹੈ। ਇੱਥੇ ਫਿਰ ਆਪਾਂ ਐਂਕਲ ਟੋ ਪੰਪਸ ਕਰਾਂਗੇ। ਕਰਕੇ ਦਿਖਾਓ। ਇੱਕ, ਦੋ, ਤਿੰਨ, ਚਾਰ, ਪੰਜ, ਛੇ, ਸੱਤ, ਅੱਠ, ਨੌ, ਦਸ, ਸਟਾਪ। ਯੈਸ, ਸੋ ਇਹ ਆਪਾਂ ਇੱਕ ਵਾਰੀ ਕੀਤਾ, ਇਸ ਦੇ ਤੁਸੀਂ ਗਿਣ ਕੇ ਪੰਜ ਸੈੱਟ ਲਾਉਣੇ ਆ। ਇਹ ਹੋ ਗਈ ਤੀਜੀ ਕਸਰਤ। ਹੁਣ ਜਿਹੜੀ ਉਸ ਤੋਂ ਬਾਅਦ ਕਸਰਤ ਹੈ ਚਾਰ ਨੰਬਰ ਵਾਲੀ, ਇਹੀ ਰੋਲ ਨੂੰ ਆਪਾਂ ਗੋਡੇ ਦੇ ਥੱਲੇ ਰੱਖ ਦੇਣਾ ਇਸ ਜਗ੍ਹਾ ਤੇ ਔਰ ਇਸ ਨੂੰ ਆਪਾਂ ਜ਼ੋਰ ਦੀ ਦੱਬਾਂਗੇ ਥੱਲੇ ਨੂੰ। ਦੱਬੋ, ਇੱਕ, ਦੋ, ਤਿੰਨ, ਚਾਰ, ਪੰਜ, ਛੇ, ਸੱਤ, ਅੱਠ, ਨੌ, ਦਸ, ਛੱਡ ਦਿਓ। ਫਿਰ ਦੱਬੋ ਜ਼ੋਰ ਦੀ, ਇੱਕ, ਦੋ, ਤਿੰਨ, ਚਾਰ, ਪੰਜ, ਛੇ, ਸੱਤ, ਅੱਠ, ਨੌ, ਦਸ, then relax, ਛੱਡ ਦਿਓ। ਇਹ ਹੋ ਗਈ ਤੁਹਾਡੀ ਚੌਥੀ ਕਸਰਤ। ਸੋ ਜਿਹੜੀ ਨੈਕਸਟ ਐਕਸਰਸਾਈਜ਼ ਆ, ਆਪਾਂ ਇੱਕ ਤੌਲੀਆ ਲੈ ਲੈਣਾ ਔਰ ਇਸ ਨੂੰ ਆਪਾਂ ਗੋਡੇ ਦੇ ਇੱਥੇ ਵਿਚਾਲੇ ਫਸਾ ਲੈਣਾ ਇਦਾਂ ਕਰਕੇ। ਥੱਲੇ ਦੀ ਹੱਥ ਇੱਥੋਂ ਫੜ ਕੇ ਜ਼ੋਰ ਦੀ ਆਪਾਂ ਖਿੱਚਣਾ, ਜਿੰਨਾ ਖਿੱਚ ਸਕਦੇ ਹੋ। ਇੱਥੇ ਆਪਾਂ ਹੋਲਡ ਕਰਾਂਗੇ ਪੰਜ ਸੈਕਿੰਡ, ਇੱਕ, ਦੋ, ਤਿੰਨ, ਚਾਰ, ਪੰਜ, then relax. ਹੋਰ ਸੌਖੇ ਕਰਦੇ ਆ ਤੁਹਾਨੂੰ, ਢੋਲ ਲਾਓ, ਢੋਲ ਲਾਏ ਤੇ ਜ਼ਿਆਦਾ ਵਧੀਆ ਹੋਏਗੀ। ਢੋਲ ਲਾ ਲਿਆ ਆਪਾਂ ਔਰ ਇਸ ਨੂੰ ਆਪਾਂ ਇੱਥੇ ਵਿਚਾਲੇ ਫਸਾਇਆ ਇਦਾਂ ਕਰਕੇ ਔਰ ਇਦਾਂ ਲਾ ਲੈਣਾ ਔਰ ਥੱਲੇ ਦੀ ਹੱਥ ਪਾਉਣੇ ਆ ਇਦਾਂ ਔਰ ਇਦਾਂ ਇਸ ਨੂੰ ਖਿੱਚਾਂਗੇ ਔਰ ਜ਼ੋਰ ਦੀ ਖਿੱਚਾਂਗੇ, ਜ਼ੋਰ ਦੀ ਖਿੱਚਾਂਗੇ। ਇੱਥੇ ਆਪਾਂ ਦਸ ਸੈਕਿੰਡ ਹੋਲਡ ਕਰਾਂਗੇ, ਕਿਉਂਕਿ ਜਿਹੜਾ ਜਦੋਂ ਖਿੱਚਾਂਗੇ ਦੋਨਾਂ ਗੋਡਿਆਂ ਦਾ ਜਿਹੜਾ ਗੈਪ ਹੈ ਉਹ ਵਧਣਾ ਸ਼ੁਰੂ ਹੋ ਜਾਏਗਾ। ਔਰ ਇੱਥੇ ਆਪਾਂ ਹੋਲਡ ਕਰਾਂਗੇ, ਸਾਹਮਣੇ ਦੇਖਾਂਗੇ ਦਸ ਸੈਕਿੰਡ, ਇੱਕ, ਦੋ, ਤਿੰਨ, ਚਾਰ, ਪੰਜ, ਛੇ, ਸੱਤ, ਅੱਠ, ਨੌ, ਦਸ, then relax. ਫਿਰ ਖਿੱਚਾਂਗੇ ਜ਼ੋਰ ਦੀ, ਦਸ ਗਿਣਾਂਗੇ, ਇੱਕ, ਦੋ, ਤਿੰਨ, ਚਾਰ, ਪੰਜ, ਛੇ, ਸੱਤ, ਅੱਠ, ਨੌ, ਦਸ, then relax. ਤੁਸੀਂ ਇਹ ਕਸਰਤਾਂ ਇਮਾਨਦਾਰੀ ਨਾਲ ਔਰ ਸਾਡੇ ਤੇ ਵਿਸ਼ਵਾਸ ਕਰਕੇ ਔਰ ਪਰਮਾਤਮਾ ਤੇ ਯਕੀਨ ਰੱਖ ਕੇ ਪਰਮਾਤਮਾ ਅੱਗੇ ਅਰਦਾਸ ਕਰਿਓ ਵੀ ਸਾਡੇ ਗੋਡੇ ਦੁਖਦੇ ਆ, ਠੀਕ ਹੋ ਜਾਣ ਜਲਦੀ। ਤੁਸੀਂ ਇਹ ਕਸਰਤਾਂ ਕਰੋਗੇ, ਤੁਸੀਂ ਗਾਰੰਟੀ ਨਾਲ ਜਿਹੜੇ ਤੁਹਾਡੇ ਗੋਡਿਆਂ ਦਾ ਗੈਪ ਘਟਿਆ ਹੋਇਆ ਹੈ ਉਹ ਦੂਰ ਹੋ ਜਾਏਗਾ। ਸੋ ਅਗਰ ਤੁਸੀਂ ਕੁਝ ਵੀ ਗੋਡਿਆਂ ਰਿਗਾਰਡਿੰਗ ਪੁੱਛਣਾ ਚਾਹੁੰਦੇ ਹੋ, ਸਾਨੂੰ ਕਮੈਂਟ ਬਾਕਸ ਦੇ ਵਿੱਚ ਵੀ ਪੁੱਛ ਸਕਦੇ ਹੋ। ਸਾਡੇ ਹੇਠ ਲਿਖੇ ਨੰਬਰ ਤੇ ਤੁਸੀਂ WhatsApp ਦੇ ਜ਼ਰੀਏ ਸਾਡੇ ਨਾਲ ਜੁੜ ਸਕਦੇ ਹੋ। ਮਿਲਾਂਗੇ ਜਲਦ ਇੱਕ ਨਵੇਂ ਟੌਪਿਕ, ਇੱਕ ਨਵੀਂ ਵੀਡੀਓ ਨਾਲ। ਟਿਲ then ਤੁਸੀਂ ਸਾਰੇ ਜਾਣੇ ਆਪਣਾ ਔਰ ਆਪਣੇ ਪਰਿਵਾਰ ਦਾ ਧਿਆਨ ਰੱਖਿਓ ਜੀ। ਸਤਿ ਸ਼੍ਰੀ ਅਕਾਲ ਜੀ।